ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮੰਗਉ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਘਟ ਘਟ ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਰਹਾਉ। ਮਰਤ ਪਇਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੋਨੀ ਹੈ ਭੀ ਹੋਨੀ, ਕਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕਉ ਇਹ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤਾ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ, ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਏ, ਇਹ ਸੋਰਠ ਰਾਗ ਦੇ ਅੰਦਰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਸਤਾਨਵੇਂ ਤੇ ਅਠਾਨਵੇਂ ਦੇ ਉੱਪਰ ਸੁਭਾਏਮਾਨ ਹੈ। ਸ਼ਬਦ ਦੀ ਵਿਚਾਰ ਪਿਛਲੇ ਲੰਮੇ ਸਮੇਂ ਤੋਂ ਆਪਾਂ ਸਾਂਝੀ ਕਰਦੀ ਆ ਰਹੇ ਹਾਂ। ਜਿਹੜੀਆਂ ਪਾਵਨ ਪੰਕਤੀਆਂ ਸਾਂਝੀਆਂ ਕਰ ਰਹੇ ਆ, ਉਹਨਾਂ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਕਿ ਹੇ ਭਾਈ, ਮਨੁੱਖ ਪਰਮਾਤਮਾ ਦੀ ਭਗਤੀ ਨੂੰ ਭੁਲਾਉਣ ਦੇ ਕਰਕੇ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ ਏ। ਜੇ ਸੱਚਾ ਗੁਰੂ ਮਿਲ ਪਵੇ ਤੇ ਇਹਨੂੰ ਮੱਤ ਆ ਸਕਦੀ ਹੈ, ਨਹੀਂ ਤੇ ਮਨੁੱਖਾ ਜਨਮ ਦੀ ਬਾਜੀ ਇਹ ਹਾਰ ਕੇ ਚਲਿਆ ਜਾਵੇਗਾ। ਇਹ ਪਾਵਨ ਬੰਦ ਹੈ, ਜਨਮ ਮਰਨ ਕਉ ਇਹ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਰੱਬ ਤੋਂ ਟੁੱਟਿਆ ਹੋਇਆ ਮਨੁੱਖ ਮਨੁੱਖਾ ਜਨਮ ਦੀ ਬਾਜੀ ਨੂੰ ਜਿਹੜਾ ਉਹ ਹਾਰ ਜਾਂਦਾ ਹੈ। ਇਸ ਬੰਦ ਦੀ ਆਪਾਂ ਵਿਆਖਿਆ ਪਿਛਲੇ ਦਿਨਾਂ ਤੋਂ ਕਰ ਰਹੇ ਹਾਂ। ਦੋ ਇਹਦੇ ਵਿਸ਼ੇ ਸਨ। ਪਹਿਲਾ ਵਿਸ਼ਾ ਸਾਂਝਾ ਕੀਤਾ ਸੀ ਕਿ ਗੁਰੂ ਨੂੰ ਮਿਲ ਕੇ ਗੁਰੂ ਦੀ ਮੱਤ ਕਿਵੇਂ ਧਾਰਨ ਕਰਨੀ ਹੈ, ਤੇ ਇਸੇ ਹੀ ਪਾਵਨ ਪੰਕਤੀ ਦੇ ਉੱਤੇ ਤਕਰੀਬਨ ਤਿੰਨ ਚਾਰ ਦਿਨ ਲੰਮੀ ਵਿਆਖਿਆ ਕੀਤੀ, ਜਿਹਦਾ ਸਿਰਫ ਕਹਿਣ ਦਾ ਮੇਰਾ ਇੰਨਾ ਕੁ ਮਕਸਦ ਹੈ ਕਿ ਸਾਨੂੰ ਗੁਰੂ ਦੀ ਮੱਤ ਧਾਰਨ ਕਰਨ ਦਾ ਜਿਹੜਾ ਏ ਉਹ ਵੱਲ ਆ ਜਾਵੇ, ਤਰੀਕਾ ਆ ਜਾਵੇ। ਅੱਜ ਦੂਸਰਾ ਵਿਸ਼ਾ ਹੈ ਜਿੱਥੋਂ ਮੈਂ ਗੱਲ ਦੀ ਸਮਾਪਤੀ ਕੀਤੀ ਸੀ ਕਿ ਮਨੁੱਖ ਪਰਮਾਤਮਾ ਦੀ ਭਗਤੀ ਨੂੰ ਭੁੱਲਣ ਕਰਕੇ, ਨਾਮ ਨੂੰ ਵਿਸਾਰਨ ਕਰਕੇ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ। ਇਹ ਪੰਕਤੀ ਅੱਜ ਸਾਂਝੀ ਕਰਨੀ ਹੈ, ਜਨਮ ਮਰਨ ਕਉ ਇਹ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਇਹਦੇ ਅੱਖਰੀ ਅਰਥ ਫਿਰ ਕਰ ਦੇਣਾ, ਜਨਮ ਅਤੇ ਮਰਨ ਦੇ ਵਿੱਚ ਬਪੜੋ ਦਾ ਅਰਥ ਹੁੰਦਾ ਵਿਚਾਰਾ। ਇਹ ਵਿਚਾਰਾ ਸੰਸਾਰ ਸਾਰੇ ਦਾ ਸਾਰਾ ਪਿਆ ਹੋਇਆ ਹੈ। ਕਾਰਨ ਇਨ ਇਸ ਸੰਸਾਰ ਨੇ ਦੂਜੈ, ਦੂਜੇ ਦਾ ਅਰਥ ਹੈ ਮਾਇਆ ਦੇ ਨਾਲ ਰੱਬ ਤੋਂ ਟੁੱਟ ਕੇ, ਦੂਜੈ ਭਗਤ ਵਿਸਾਰੀ ਜੀਉ, ਇਹਨੇ ਮਾਇਆ ਦੇ ਨਾਲ ਜੁੜ ਕੇ ਪ੍ਰਮਾਤਮਾ ਦੀ ਭਗਤੀ ਭੁਲਾ ਦਿੱਤੀ। ਹੁਣ ਇੱਥੇ ਦੋ ਚੀਜ਼ਾਂ ਸਮਝਣ ਵਾਲੀਆਂ ਨੇ। ਪਹਿਲੀ ਬੇਨਤੀ ਹੈ ਕਿ ਇਹ ਭਗਤੀ ਨੂੰ ਕਿਉਂ ਭੁਲਾਇਆ, ਤੇ ਦੂਸਰੀ ਇਹ ਜਨਮ ਮਰਨ ਦੇ ਚੱਕਰਾਂ 'ਚ ਪੈ ਕਿਵੇਂ ਗਿਆ। ਦੋ ਸ਼ਬਦ ਨੇ, ਇੱਕ ਸ਼ਬਦ ਹੈ ਅਕਾਲ, ਇੱਕ ਸ਼ਬਦ ਹੈ ਕਾਲ। ਕਾਲ ਦਾ ਅਰਥ ਹੁੰਦਾ ਸਮਾਂ, ਮੌਤ। ਅਕਾਲ ਦਾ ਅਰਥ ਹੁੰਦਾ ਜਿਹੜਾ ਸਮੇਂ ਤੋਂ ਦੂਰ ਹੋਵੇ, ਮੌਤ ਤੋਂ ਦੂਰ ਹੋਵੇ। ਜਦੋਂ ਸੰਸਾਰ ਬਣਦਾ ਏ ਜਾਂ ਕੁਛ ਵੀ ਚੀਜ਼ ਦੀ ਪੈਦਾਇਸ਼ ਹੁੰਦੀ, ਉਹ ਸਮੇਂ ਦੇ ਵਿੱਚ ਹੁੰਦੀ ਹੈ। ਸਮੇਂ ਤੋਂ ਬਾਹਰ ਕੁਛ ਨਹੀਂ ਜਾਵੇਗਾ।
ਹੁਣ ਮਨੁੱਖ ਦਾ ਜਿਹੜਾ ਮਨ ਹੈ, ਇਹ ਇਹਨਾਂ ਦੋਵਾਂ ਦੇ ਵਿੱਚ ਰਹਿੰਦਾ ਹੈ, ਕਿਉਂਕਿ ਸਰੀਰ ਸਾਨੂੰ ਪੰਜਾਂ ਤੱਤਾਂ ਤੋਂ ਮਿਲਿਆ, ਉਹ ਪੰਜਾਂ ਤੱਤਾਂ 'ਚ ਜਿਹੜਾ ਖਤਮ ਹੋ ਜਾਣਾ ਹੈ। ਪਰ ਮਨੁੱਖ ਦਾ ਮਨ ਜਾਂ ਤੇ ਅਕਾਲ 'ਚ ਰਹਿੰਦਾ ਹੈ ਤੇ ਜਾਂ ਕਾਲ 'ਚ ਰਹਿੰਦਾ ਹੈ। ਇਹਨੂੰ ਬੜਾ ਹੀ ਵਧੀਆ ਤਰੀਕੇ ਦੇ ਨਾਲ ਜੇ ਆਪਾਂ ਸਮਝਣਾ ਹੋਵੇ ਤੇ ਇਸ ਮਨ ਨੂੰ ਤੁਸੀਂ ਜੇ ਪਰਮਾਤਮਾ ਦੇ ਨਾਲ ਜੋੜ ਦਿੰਦੇ ਜੇ ਤੇ ਮੌਤ ਤੋਂ, ਜਨਮ ਮਰਨ ਤੋਂ ਬਚ ਜਾਂਦੇ ਜੇ। ਜੇ ਇਸੇ ਮਨ ਨੂੰ ਸਮੇਂ ਦੇ ਨਾਲ ਜੋੜ ਦਓਗੇ ਤੇ ਤੂੰ ਮਨੁੱਖ ਜਿਹੜਾ ਹੈ ਉਹ ਆਮ ਜਨਮ ਮਰਨ ਦੇ ਚੱਕਰਾਂ 'ਚ ਪਿਆ ਰਹਿੰਦਾ ਹੈ। ਤੇ ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਸਾਨੂੰ ਦੁੱਖਾਂ ਦਾ ਕਾਰਨ ਕੋਈ ਵੀ ਦੁੱਖ ਹੈ, ਇਹਨਾਂ ਸਾਰਿਆਂ ਦਾ ਕਾਰਨ ਹੀ ਮਨ ਹੈ। ਮਨ ਹੀ ਸਾਰੇ ਪਾਸੇ ਭਜਾਈ ਫਿਰਦਾ ਹੈ। ਥੋੜ੍ਹੀ ਜਿਹੀ ਬਰੀਕ ਬੇਨਤੀ ਕਰਦਾ, ਇਹਨੂੰ ਸਮਝ ਜਾਇਓ। ਦੇਖੋ, ਮਨ ਜਿਹੜਾ ਹੈ ਉਹ ਦੋ ਸਮਿਆਂ 'ਚ ਵਿਚਰਦਾ ਹੈ। ਮੈਂ ਪਿਛਲੇ ਦਿਨਾਂ 'ਚ ਸਵਾਲ ਇੱਕ ਕਿਹਾ ਸੀ ਆਪ ਜੀ ਨੂੰ ਵੀ ਸਪਸ਼ਟ ਕਰਾਂਗਾ, ਦੁਖੀ ਹੋਣ ਤੋਂ ਕਿਵੇਂ ਬਚੀਏ। ਅੱਜ ਹਰ ਕੋਈ ਮਨੁੱਖ ਅੰਦਰੋਂ ਦੁਖੀ ਹੈ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ। ਹੁਣੇ ਤੁਸੀਂ ਬੈਠੇ ਬੈਠੇ ਪ੍ਰੈਕਟੀਕਲ ਕਰ ਲਿਓ ਇਹਦਾ। ਤਿੰਨ ਕਾਲ ਨੇ, ਭੂਤ, ਭਵਿੱਖ ਤੇ ਵਰਤਮਾਨ, ਪਾਸਟ, ਪ੍ਰੈਜ਼ੈਂਟ, ਫਿਊਚਰ। ਇਹ ਤਿੰਨ ਕਾਲ ਨੇ, ਇਹਨਾਂ ਦੇ ਵਿੱਚ ਜਿਹੜਾ ਉਹ ਸਮਾਂ ਚੱਲਦਾ ਹੈ। ਮਨ ਸਾਡਾ ਜਿਹੜਾ ਉਹ ਦੋ ਸਮਿਆਂ ਦੇ ਵਿੱਚ ਵਰਤਦਾ। ਕਾਲ ਹਮੇਸ਼ਾ ਦੋ ਸਮਿਆਂ 'ਚ ਵਿਆਪੇਗਾ, ਇੱਕ ਫਿਊਚਰ ਦੇ ਵਿੱਚ, ਇੱਕ ਪਾਸਟ ਦੇ ਵਿੱਚ। ਤੁਸੀਂ ਜਿੰਨੇ ਵੀ ਬੈਠੇ ਜੇ ਮੇਰੇ ਸਮੇਤ, ਭਾਵੇਂ ਮੈਂ ਕਥਾ ਕਰ ਰਿਹਾ ਪਰ ਤੁਹਾਡੇ ਮਨ ਦੇ ਵਿੱਚ ਕੋਈ ਨਾ ਕੋਈ ਖਿਆਲ ਚੱਲ ਰਿਹਾ ਹੈ, ਜਾਂ ਪਾਸਟ ਦਾ ਹੋਵੇਗਾ ਜਾਂ ਫਿਊਚਰ ਦਾ ਹੋਵੇਗਾ। ਜਦੋਂ ਤੁਸੀਂ ਇਹਨਾਂ ਦੋਵਾਂ ਸਮਿਆਂ ਦੇ ਵਿੱਚ ਰਹੋਗੇ ਤੇ ਜਿਹੜਾ ਨਿਕਲ ਚੁੱਕਾ ਹੋਇਆ ਸਮਾਂ ਹੈ, ਜਿਹੜਾ ਸਾਡਾ ਪਾਸਟ ਹੈ, ਉਹਦੀਆਂ ਯਾਦਾਂ ਨੇ। ਜਦੋਂ ਕੋਈ ਵੀ ਯਾਦ ਤਾਜ਼ਾ ਹੁੰਦੀ ਹੈ ਤੇ ਉਹ ਸਾਨੂੰ ਦੁੱਖ ਦਿੰਦੀ ਹੀ ਦਿੰਦੀ ਹੈ। ਯਾਦ ਚੰਗੀ ਹੋਵੇ ਜਾਂ ਮਾੜੀ ਹੋਵੇ, ਯਾਦ ਹਮੇਸ਼ਾ ਦੁੱਖ ਹੀ ਨੱਬੇ ਪਰਸੈਂਟ ਦਿੰਦੀ ਹੈ। ਮਨੁੱਖ ਮਾੜਾ ਟਾਈਮ ਚੇਤਾ ਕਰੇ ਵੀ ਮੇਰੇ ਤੇ ਆਇਆ ਸੀ, ਉਹਨੂੰ ਚੇਤਾ ਕਰਕੇ ਵੀ ਦੁਖੀ ਹੋਵੇਗਾ। ਚੰਗਾ ਟਾਈਮ ਕਰੇ ਵੀ ਮੇਰੇ ਕੋਲ ਆਇਆ ਸੀ, ਫਿਰ ਦੁਖੀ ਹੋਵੇਗਾ ਕਿ ਅੱਜ ਮੇਰੇ ਕੋਲ ਮੌਜੂਦ ਨਹੀਂ, ਇਸ ਕਰਕੇ ਇਹ ਮਨ ਕਰਕੇ ਦੁਖੀ ਹੈ। ਬੀਤ ਚੁੱਕੇ ਸਮੇਂ ਦੀਆਂ ਜਾਂ ਇਉਂ ਕਹਿ ਦੇਵਾਂ ਪਾਸਟ ਦੀਆਂ ਇਹ ਯਾਦਾਂ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਦੀ ਜਿਹੜੀ ਇਹ ਚਿੰਤਾ ਲਾਈ ਫਿਰਦਾ ਕਿ ਕੱਲ੍ਹ ਨੂੰ ਮੇਰੇ ਨਾਲ ਕੀ ਹੋਣਾ ਹੈ। ਬਸ ਇਹੋ ਨੁਕਤਾ ਸਮਝਣ ਵਾਲੀ ਗੱਲ ਹੈ। ਇਸੇ ਚੀਜ਼ ਨੇ ਤੁਹਾਨੂੰ ਜਨਮ ਮਰਨ ਦੇ ਚੱਕਰਾਂ 'ਚ ਪਾਇਆ। ਜੇ ਇਹਨੂੰ ਸਮਝ ਗਏ ਤੇ ਸਤਿਗੁਰੂ ਕਹਿੰਦੇ ਤੇਰਾ ਜਨਮ ਮਰਨ ਦਾ ਚੱਕਰ ਜਿਹੜਾ ਉਹ ਖਤਮ ਹੋ ਜਾਏਗਾ। ਹੁਣ ਕਰਨਾ ਕੀ? ਤੀਸਰਾ ਜਿਹੜਾ ਸਮਾਂ ਉਹ ਪ੍ਰੈਜ਼ੈਂਟ, ਜਿਹੜਾ ਵਰਤਮਾਨ ਜੋ ਚੱਲ ਰਿਹਾ, ਹਾਜ਼ਰ ਰਹਿਣਾ।
ਤੇ ਵਰਤਮਾਨ ਕਦੀ ਵੀ ਜਿਹੜਾ ਹੈ ਉਹ ਅੱਜ ਨਹੀਂ ਬਣਦਾ। ਫਿਰ ਇਸ ਬੇਨਤੀ ਨੂੰ ਸਮਝਿਓ। ਕਈ ਵਾਰੀ ਸਾਡੇ ਮਨ 'ਚ ਹੁੰਦਾ, ਆਪਾਂ ਚਲੋ ਜੇ ਤਿੰਨਾਂ ਕਾਲਾਂ ਦੀ ਗੱਲ ਕਰਾਂਗੇ, ਪਾਸਟ ਤੇ ਕਹਿ ਦਿੱਤਾ ਜਿਹੜਾ ਕੱਲ੍ਹ ਦਾ ਦਿਨ ਸੀ, ਪ੍ਰੈਜ਼ੈਂਟ ਹੁਣ ਜਿਹੜਾ ਅੱਜ ਦਾ ਦਿਨ, ਫਿਊਚਰ ਕਹਿ ਤਾ ਕੱਲ੍ਹ ਆਉਣ ਵਾਲਾ। ਪਰ ਤੁਸੀਂ ਬਰੀਕੀ ਦੇ ਨਾਲ ਸੋਚੋਗੇ ਤੇ ਇਹਨਾਂ ਸਮੇਂ ਦੀ ਉਮਰ ਬਹੁਤ ਜ਼ਿਆਦਾ ਥੋੜ੍ਹੀ ਹੈ। ਜੇ ਸਭ ਤੋਂ ਥੋੜ੍ਹੀ ਕਿਸੇ ਦੀ ਉਮਰ ਹੈ, ਉਹ ਸਮੇਂ ਦੀ। ਅੰਮ੍ਰਿਤ ਬਾਣੀ ਨੇ ਕਿਹਾ, ਇੱਕ ਵਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਸਵਾਲ ਵੀ ਕੀਤਾ ਸੀ ਕਿ ਸਤਿਗੁਰੂ, ਮਨੁੱਖ ਦਾ ਜਿਹੜਾ ਉਹ ਸਮਾਂ ਕਿੰਨਾ ਕੁ ਚਿਰ ਹੁੰਦਾ ਹੈ? ਤੇ ਅੰਮ੍ਰਿਤ ਬਾਣੀ ਦੇ ਵਿੱਚ ਜਵਾਬ ਹੈ, ਸਤਿਗੁਰਾਂ ਕਿਹਾ ਮਨੁੱਖ ਦਾ ਸਮਾਂ ਸਿਰਫ ਇੱਕ ਦਮ ਦਾ ਹੈ। ਹਮ ਆਦਮੀ ਹਾਂ ਇੱਕ ਦਮੀ। ਜਿਹੜਾ ਸਵਾਸ ਅੰਦਰ ਹੈ ਉਹੋ ਹੀ ਕੋਲ ਹੈ, ਪਤਾ ਨਹੀਂ ਉਹਨੇ ਬਾਹਰ ਆਉਣਾ ਕਿ ਨਹੀਂ ਆਉਣਾ। ਇਸ ਕਰਕੇ ਫਿਰ ਇਹਨੂੰ ਸਮਝਿਓ, ਮੈਂ ਹੁਣ ਸਵਾਸ ਲੈ ਰਿਹਾ, ਇਹ ਆਟੋਮੈਟਿਕ ਕਿਰਿਆ ਚੱਲ ਰਹੀ ਹੈ। ਜਿਹੜਾ ਸਵਾਸ ਲੈ ਲਿਆ ਮੈਂ ਇੱਕ ਸੈਕਿੰਡ ਪਹਿਲਾਂ, ਉਹ ਮੇਰਾ ਪਾਸਟ ਬਣ ਗਿਆ। ਪਾਸਟ ਕੱਲ੍ਹ 'ਚ ਨਹੀਂ ਜਾਣਾ ਵੀ ਜਿਹੜਾ ਕੱਲ੍ਹ ਸਮਾਂ ਨਿਕਲਿਆ, ਨਹੀਂ, ਜਿਹੜਾ ਹੁਣੇ ਇੱਕ ਸੈਕਿੰਡ ਤੋਂ ਪਹਿਲਾਂ ਵੀ ਜਿਹੜਾ ਖਤਮ ਹੋ ਚੁੱਕਾ ਉਹ ਪਾਸਟ ਹੈ। ਜਿਹੜਾ ਹੁਣ ਗਾਂਹ ਸਾਹ ਮੈਨੂੰ ਆਉਣਾ ਹੈ ਉਹ ਮੇਰਾ ਫਿਊਚਰ ਹੈ। ਜਿਹੜਾ ਇਸ ਵੇਲੇ ਮੇਰੇ ਕੋਲ ਚੱਲ ਰਿਹਾ ਉਹ ਪ੍ਰੈਜ਼ੈਂਟ ਹੈ। ਬਸ ਉਹਨੂੰ ਤੁਸੀਂ ਸਾਂਭਣਾ ਹੈ। ਆਮ ਮਨੁੱਖ ਦਾ ਇਹ ਸਵਾਲ ਹੁੰਦਾ ਹੈ ਕਿ ਅਸੀਂ ਧਿਆਨ ਕਿੱਥੇ ਲਾਈਏ? ਕਈ ਵਾਰੀ ਬੰਦਾ ਸ਼ਬਦ 'ਚ ਲਾਉਂਦਾ ਏ, ਗੁਰਮਤਿ ਕਹਿੰਦੀ ਸ਼ਬਦ 'ਚ ਲਾਉਣਾ ਏ, ਕੋਈ ਤਸਵੀਰ 'ਚ, ਕੋਈ ਕਿਤੇ ਲਾਉਂਦਾ ਏ। ਇਹਨੂੰ ਮੈਂ ਬਿਲਕੁਲ ਸੌਖਾ ਕਰ ਦੇਣਾ। ਜਿਹੜਾ ਸਵਾਸ ਤੁਹਾਡੇ ਕੋਲ ਹੈ ਨਾ, ਤੁਸੀਂ ਉਸ ਮੌਕੇ ਨੂੰ ਸਾਂਭਣਾ ਹੈ। ਜਿਹੜਾ ਇੱਕ ਸੈਕਿੰਡ ਦਾ ਤੁਹਾਡੇ ਕੋਲ ਸਮਾਂ ਹੈ, ਬਸ ਉਸ ਸਮੇਂ ਦੇ ਵਿੱਚ ਤੁਸੀਂ ਰਹਿਣਾ। ਜੇ ਸਮੇਂ 'ਚ ਰਹਿਣਾ ਸਿੱਖ ਗਏ ਤੇ ਦੁੱਖ ਸੁੱਖ ਤੋਂ ਮਨੁੱਖ ਉੱਪਰ ਉੱਠ ਜਾਵੇਗਾ। ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੋਈ ਵੀ ਦੁੱਖ ਨਹੀਂ ਹੁੰਦਾ ਵੀ ਜਿਹੜਾ ਸਾਰੀ ਉਮਰ ਚੱਲਦਾ ਹੋਵੇ। ਇੱਥੋਂ ਤੱਕ ਮੈਂ ਅਕਸਰ ਕਹਿੰਦਾ ਹੁੰਦਾ ਕਿ ਸਾਡੇ ਜਿਹੜੇ ਬਾਡੀ ਜਿਹੜੀ ਹੈ ਉਹ ਹਰਕਤ ਕਰਦੀ ਹੈ ਨਾ, ਕੋਈ ਵੀ ਹੱਸਦਾ ਹੈ ਮਨੁੱਖ, ਸੈਡ ਹੁੰਦਾ ਹੈ ਜਾਂ ਰੋਂਦਾ ਹੈ ਜਾਂ ਚਲਾਉਂਦਾ ਕੋਈ ਵੀ ਹੁੰਦਾ ਹੈ, ਇਹ ਕੈਮੀਕਲ ਰਿਲੀਜ਼ ਹੁੰਦੇ ਨੇ ਸਾਡੇ ਦਿਮਾਗ ਦੇ ਵਿੱਚੋਂ। ਇਹਨਾਂ ਦੀ ਉਮਰ ਬੜੀ ਥੋੜ੍ਹੀ ਹੁੰਦੀ ਹੈ। ਕੈਮੀਕਲ ਜਦੋਂ ਰਿਲੀਜ਼ ਹੁੰਦਾ ਹੈ, ਜਦੋਂ ਉਹ ਆਪਣੀ ਪੂਰੀ ਹਾਈ ਪਾਵਰ 'ਤੇ ਹੁੰਦਾ ਹੈ, ਉਹ ਸਿਰਫ ਪੰਜ ਸੱਤ ਮਿੰਟ ਦਾ ਪੀਰੀਅਡ ਹੁੰਦਾ ਹੈ, ਜਾਂ ਕੈਮੀਕਲ ਰਿਲੀਜ਼ ਹੁੰਦਾ ਜਿਹੜਾ ਟਾਈਮ ਹੈ ਉਹ ਅੱਧੇ ਪੌਣੇ ਘੰਟੇ ਦਾ ਹੁੰਦਾ ਹੈ। ਤੁਸੀਂ ਵੇਖੋ, ਪਰਮਾਤਮਾ ਮਿਹਰ ਰੱਖੇ, ਕਦੀ ਕਿਸੇ 'ਤੇ ਇਹੋ ਜਿਹਾ ਮੌਕਾ ਨਾ ਬਣੇ, ਦੁੱਖ ਵਾਲਾ ਸਮਾਂ ਬਣਿਆ, ਅੱਧਾ ਪੌਣਾ ਘੰਟਾ ਮੂਡ ਸੈਡ ਰਹੇਗਾ, ਉਹਦੇ 'ਚ ਪੰਜ ਸੱਤ ਮਿੰਟ ਸਿਰਫ ਅੱਖਾਂ 'ਚੋਂ ਹੰਝੂ ਆਵੇਗਾ। ਕਿਸੇ ਦੀ ਡੈਥ ਵੀ ਹੋ ਜੇ, ਬੰਦਾ ਪੰਜ ਸੱਤ ਮਿੰਟ ਰੋ ਕੇ ਫਿਰ ਆਪਣੇ ਆਪ ਨੂੰ ਸੰਭਲ ਕੇ ਚੁੱਪ ਕਰ ਜਾਂਦਾ ਹੈ। ਕੋਈ ਖੁਸ਼ੀ ਆਵੇ, ਖੁਸ਼ ਤੇ ਰਵੇਗਾ ਪਰ ਖਿੜਖੜਾ ਕੇ ਹੱਸੇਗਾ, ਦੋ ਚਾਰ ਮਿੰਟ ਦੇ ਵਿੱਚ ਹੱਸ ਕੇ ਤੇ ਬਸ ਹੋ ਜਾਏਗਾ। ਕਿਉਂਕਿ ਇਹ ਇਹ ਸਾਡੀ ਬਾਡੀ ਦੇ ਵਿੱਚ ਜਿਹੜੇ ਕੈਮੀਕਲ ਜਿਹੜੇ ਬਣਦੇ ਰਹਿੰਦੇ ਨੇ, ਜਿਉਂ-ਜਿਉਂ ਰਿਲੀਜ਼ ਹੁੰਦੇ ਨੇ, ਉਹਦੇ ਮੁਤਾਬਕ ਸਾਰਾ ਕੁਝ ਚੱਲਦਾ ਹੈ।
ਹੁਣ ਅਸੀਂ ਸਾਂਭਣਾ ਕਿਹਨੂੰ ਹੈ? ਅਸੀਂ ਸਿਰਫ ਉਸ ਸਵਾਸ ਨੂੰ ਸਾਂਭਣਾ ਜਿਹੜਾ ਮੇਰੇ ਅੰਦਰ ਹੈ। ਜਦੋਂ ਤੁਸੀਂ ਆਪਣੇ ਸਵਾਸ ਦੇ ਉੱਤੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਸਵਾਸ ਤੇ ਫੋਕਸ ਕਰ ਲਿਆ, ਤੇ ਇੱਕ ਗੱਲ ਚੇਤਾ ਰੱਖਿਓ, ਨਾ ਤੁਹਾਨੂੰ ਪਾਸਟ ਚੇਤਾ ਆਉਣਾ ਹੈ, ਨਾ ਫਿਊਚਰ ਆਉਣਾ ਹੈ। ਦੁੱਖ ਪਾਸਟ ਦੇ ਵੀ ਨੇ, ਚਿੰਤਾ ਫਿਊਚਰ ਦੀ ਵੀ ਹੈ। ਜਦੋਂ ਇਹ ਦੋਵੇਂ ਚੀਜ਼ਾਂ ਨਾ ਆਈਆਂ, ਮਨੁੱਖ ਦੁੱਖ ਸੁੱਖ ਤੋਂ ਉੱਪਰ ਉੱਠ ਜਾਂਦਾ। ਆਹ ਬੜਾ ਸੌਖਾ ਜਿਹਾ ਨੁਕਤਾ ਹੈ। ਫਿਰ ਇਸ ਬੇਨਤੀ ਨੂੰ ਸਮਝੋ, ਤੁਸੀਂ ਇਸ ਵੇਲੇ ਗੁਰੂ ਘਰ 'ਚ ਬੈਠੇ ਜੇ, ਸਰੀਰਕ ਤੌਰ ਦੇ ਉੱਤੇ ਸਾਨੂੰ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਹੈਗੀ, ਆਪਾਂ ਬੜੇ ਆਰਾਮ ਦੇ ਨਾਲ ਤੰਦਰੁਸਤੀ ਦੇ ਨਾਲ ਬੈਠੇ ਹਾਂ। ਹੁਣ ਮਨੁੱਖ ਕੀ ਕਰਦਾ ਵੀ ਗੁਰੂ ਕੋਲ ਬੈਠਾ ਬੈਠਾ ਵੀ ਆਪਣਾ ਪਾਸਟ ਜਿਹੜਾ ਉਹ ਸੋਚੀ ਜਾਂਦਾ ਵੀ ਯਾਰ ਮੇਰੇ ਨਾਲ ਇੱਦਾਂ ਹੋਇਆ ਸੀ, ਉਹਦੇ ਕਰਕੇ ਦੁਖੀ ਹਾਂ। ਆਉਣ ਵਾਲੇ ਸਮੇਂ ਦੀ ਚਿੰਤਾ ਦੇ ਵਿੱਚ ਮੈਂ ਇਹਦੇ ਕਰਕੇ ਦੁਖੀ ਹਾਂ। ਪਰ ਬਾਣੀ ਨੇ ਕਿਹਾ ਜਿਹੜਾ ਤੇਰੇ ਕੋਲ ਸਵਾਸ ਹੈ ਨਾ, ਉਹਨੂੰ ਸੰਭਾਲ ਲਾ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਜਿਹੜਾ ਸਵਾਸ ਤੁਹਾਡੇ ਕੋਲ ਹੈ, ਜਦੋਂ ਤੁਸੀਂ ਉਹਦੇ ਨਾਲ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓਗੇ ਨਾ, ਜਿਹੜਾ ਸਮਾਂ ਹੈ ਉਧਰ ਧਿਆਨ ਦੇਣਾ ਸ਼ੁਰੂ ਕਰ ਦਿਓਗੇ, ਤੇ ਦੁੱਖ ਸੁੱਖ ਤੋਂ ਮਨੁੱਖ ਬੜੇ ਸਹਿਜੇ ਹੀ ਉੱਪਰ ਉੱਠ ਜਾਂਦਾ ਹੈ। ਜੇ ਕਦੀ ਵਾਰੀ ਇੱਕ ਚਲੋ ਹੋਰ ਨਾਲ ਬੇਨਤੀ ਕਰ ਦਿੰਦਾ, ਬਾਣੀ ਵੱਲ ਮੈਂ ਫਿਰ ਆਉਣਾ। ਕਈ ਵਾਰੀ ਮਨੁੱਖ ਦੇ ਮਨ 'ਚ ਹੁੰਦਾ ਵੀ ਮੈਂ ਦੁਖੀ ਬੜਾ, ਕੀ ਕਰਾਂ। ਬਸ ਇਹਨਾਂ ਦੋਨਾਂ ਸਮਿਆਂ ਤੋਂ ਉੱਪਰ ਉੱਠ ਕੇ ਨਾ, ਜਿਹੜਾ ਤੀਸਰਾ ਤੁਹਾਡੇ ਕੋਲ ਪ੍ਰੈਜ਼ੈਂਟ ਸਮਾਂ, ਇੱਕ ਸੈਕਿੰਡ ਦਾ ਸਮਾਂ ਹੈ ਨਾ, ਉਹਦੇ ਵੱਲ ਧਿਆਨ ਦੇ ਦਿਓ। ਤੁਸੀਂ ਇੱਕ ਚੁਟਕੀ ਦੇ ਨਾਲ ਦੇਖੋਗੇ ਕਿ ਚੁਟਕੀ ਵੱਜਣ ਤੋਂ ਪਹਿਲਾਂ ਮਨੁੱਖ ਆਪਣੇ ਦੁੱਖ ਤੇ ਸੁੱਖ ਨੂੰ ਭੁੱਲ ਜਾਂਦਾ ਹੈ। ਇੱਥੇ ਬੈਠੇ ਬੈਠੇ ਤੁਸੀਂ ਮੇਰੇ ਕੋਲ ਬੈਠੇ ਬੈਠੇ ਪ੍ਰੈਕਟੀਕਲ ਕਰ ਲਿਓ, ਇੱਕ ਸੈਕਿੰਡ ਨੂੰ ਕੋਈ ਬਹੁਤਾ ਲੰਮਾ ਸਮਾਂ ਨਹੀਂ ਲੱਗਦਾ। ਆਪਣੇ ਮਨ ਨੂੰ ਤਗੜਾ ਕਰਨਾ। ਬਾਣੀ ਨੇ ਕਿਹਾ ਮਨ ਜੀਤੈ ਜਗ ਜੀਤ। ਜਿੱਦਣ ਮਨ ਜਿੱਤਿਆ ਗਿਆ, ਮਨੁੱਖ ਬਿਮਾਰੀਆਂ ਤੇ ਵੀ ਕਾਬੂ ਪਾ ਲੈਂਦਾ ਏ, ਆਪਣੇ ਆਪ ਤੇ ਵੀ ਕਾਬੂ ਪਾ ਲੈਂਦਾ। ਮੈਂ ਪਿਛਲੇ ਸਮੇਂ 'ਚ ਕਿਹਾ ਸੀ ਤੁਸੀਂ ਇਹ ਦੁਨੀਆ ਵੀ ਜਿੱਤ ਸਕਦੇ ਜੇ। ਹੁਣ ਅੰਮ੍ਰਿਤ ਬਾਣੀ ਨੇ ਜਿਹੜੀ ਅਗਲੀ ਗੱਲ ਕਹੀ, ਜਿਹੜਾ ਵਿਸ਼ਾ ਸਾਡਾ, ਸਤਿਗੁਰਾਂ ਕਿਹਾ ਵੀ ਇਹ ਜਿਹੜਾ ਮਨ ਹੈ, ਇਹ ਜਿਹੜਾ ਮਨੁੱਖ ਹੈ, ਇਹ ਜਨਮ ਮਰਨ ਦੇ ਚੱਕਰਾਂ 'ਚ ਪਿਆ। ਉਹ ਜਨਮ ਮਰਨ 'ਚ ਪਿਆ ਕਿਉਂ? ਸਤਿਗੁਰੂ ਕਹਿੰਦੇ ਭਗਤ ਭੁੱਲ ਗਿਆ, ਪਰਮਾਤਮਾ ਦੀ ਬੰਦਗੀ ਕਰਨੀ ਭੁੱਲ ਗਿਆ। ਬੰਦਗੀ ਭੁੱਲ ਕੇ ਇਹ ਜਿਹੜਾ ਇੱਧਰ ਉੱਧਰ ਦੇ ਚੱਕਰਾਂ 'ਚ ਪਿਆ ਏ। ਜਿਉਂ-ਜਿਉਂ ਤੁਸੀਂ ਪਰਮਾਤਮਾ ਦੀ ਭਗਤੀ ਨੂੰ ਭੁੱਲੋਗੇ, ਤਿਉਂ-ਤਿਉਂ ਜਨਮ ਮਰਨ ਦੇ ਚੱਕਰਾਂ 'ਚ ਪਾਓਗੇ। ਉਹ ਕਿਵੇਂ ਪੈਂਦਾ? ਇੱਕ ਸ਼ਬਦ ਲੈ ਲੈਣਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ, ਉਹਦੇ ਨਾਲ ਥੋੜ੍ਹੀ ਜਿਹੀ ਗੱਲ ਸਪਸ਼ਟ ਹੋ ਜਾਵੇਗੀ। ਸਤਿਗੁਰਾਂ ਦਾ ਅੰਮ੍ਰਿਤ ਵਚਨ ਕਹਿਣ ਲੱਗੇ ਕਿ ਮੇਰੇ ਮਿੱਤਰ, ਮੈਂ ਇੱਕ ਤੈਨੂੰ ਬੇਨਤੀ ਕਰਦਾ ਬੜੇ ਪਿਆਰ ਦੇ ਨਾਲ, ਤੁਸੀਂ ਸ਼ਬਦ ਰੋਜ਼ ਪੜ੍ਹਦੇ ਜੇ, ਜਿਹੜਾ ਆਹ ਸਮਾਂ ਮਿਲਿਆ ਨਾ ਮਨੁੱਖਾ ਜਨਮ, ਇਹ ਸਾਧੂ ਸੰਤਾਂ ਦੀ ਟਹਿਲ ਕਰਨ ਦਾ ਮਿਲਿਆ, ਉਹਨਾਂ ਦੀ ਸੇਵਾ ਕਰਿਆ ਕਰ। ਤੇ ਇੱਕ ਗੱਲ ਚੇਤਾ ਰੱਖੀ, ਇਕੱਲੀ ਸੇਵਾ ਕਰਨ ਦੇ ਨਾਲ ਗੱਲ ਨਹੀਂ ਬਣਨੀ। ਗੁਰੂ ਘਰ 'ਚ ਜਾ ਕੇ ਜਾਂ ਸਾਧੂ ਸੰਤਾਂ ਮਹਾਤਮਾ ਦੀ ਦੁਨੀਆ ਦੇ ਵਿੱਚ ਕਿਸੇ ਦੀ ਸੇਵਾ ਕਰ, ਪਰ ਜਦੋਂ ਸੇਵਾ ਕਰੇਗਾ ਨਾ, ਸੇਵਾ ਦੇ ਨਾਲ ਮੈਲ ਲੱਥਣੀ ਸ਼ੁਰੂ ਹੋਣੀ ਹੈ। ਫਿਰ ਆਪਣੇ ਗੁਰੂ ਨੂੰ ਮਿਲੀਂ ਤੇ ਗੁਰੂ ਨੂੰ ਮਿਲ ਕੇ ਜਿਹੜਾ ਕੰਮ ਕਰਨ ਆਇਆ ਹੈ ਨਾ, ਉਹ ਆਪਣਾ ਨੇਪਰੇ ਚਾੜ੍ਹ ਲਾ, ਉਹ ਆਪਣਾ ਕੰਮ ਦੇ ਵਿੱਚ ਤੂੰ ਕਾਮਯਾਬੀ ਹਾਸਲ ਕਰ ਲਾ। ਨਹੀਂ ਤੇ ਸਾਰੀ ਦੁਨੀਆ ਹੀ ਇਸੇ ਹੀ ਸਹਿਮ ਦੇ ਵਿੱਚ ਤੁਰੀ ਫਿਰਦੀ ਹੈ ਕਿ ਮੇਰੇ ਨਾਲ ਕੀ ਹੋ ਗਿਆ ਜਾਂ ਮੇਰੇ ਨਾਲ ਕੀ ਹੋਵੇਗਾ। ਇਹੋ ਦੋ ਸ਼ਬਦ ਨੇ ਨਾ ਸਾਡੇ ਨਾਲ।
ਵੀ ਮੇਰੇ ਨਾਲ ਕੀ ਹੋ ਗਿਆ, ਮੈਂ ਤਾਂ ਇੱਦਾਂ ਦਾ ਨਹੀਂ ਸੀ, ਜਾਂ ਮੇਰੇ ਨਾਲ ਕੀ ਹੋਵੇਗਾ, ਮੈਂ ਤਾਂ ਇੱਦਾਂ ਦਾ ਨਹੀਂ ਆ। ਇਸ ਕਰਕੇ ਸਤਿਗੁਰੂ ਕਹਿੰਦੇ ਤੂੰ ਆਪਣੇ ਮਨ ਨੂੰ ਸਾਂਭ ਕੇ ਤੇ ਗੁਰੂ ਦੇ ਚਰਨਾਂ 'ਚ ਲਾ ਲਾ। ਇਹ ਬਚਨ ਰੋਜ਼ ਪੜ੍ਹਦੇ ਜੇ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੋਹਿਲਾ ਸਾਹਿਬ ਦਾ ਅਖੀਰਲਾ। ਕਹਿਣ ਲੱਗੇ ਹੇ ਮੇਰੇ ਮਿੱਤਰ, ਇਹ ਮੈਂ ਗੱਲ ਕਹਿਣ ਲੱਗਾ ਬੇਨਤੀ, ਇਹਨੂੰ ਧਿਆਨ ਨਾਲ ਸੁਣ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਬੇਲਾ ਦਾ ਅਰਥ ਹੈ ਵੇਲਾ, ਟਹਿਲ ਦਾ ਅਰਥ ਹੈ ਸੇਵਾ। ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ। ਹੁਣ ਜਦੋਂ ਤੁਸੀਂ ਸਵਾਸ ਨੂੰ ਸਾਂਭ ਲਿਆ, ਇਹਦੇ ਨਾਲ ਗੁਰੂ ਗੁਰੂ ਜਪਿਆ, ਕਹਿੰਦੇ ਇਹ ਲਾਹਾ ਖੱਟੋਗੇ। ਆਗੈ ਬਸਨ ਸੁਹੇਲਾ, ਆਉਣ ਵਾਲਾ ਜਿਹੜਾ ਸਮਾਂ ਹੈ ਪਰਲੋਕ, ਉਹ ਸੌਖਾ ਨਿਕਲੇਗਾ। ਕਹਿਣ ਲੱਗੇ ਇਹ ਗੱਲ ਚੇਤਾ ਕਰ ਰੱਖਿਓ, ਔਦ ਘਟੈ, ਉਮਰ ਘਟਦੀ ਜਾ ਰਹੀ ਹੈ, ਹਰ ਇੱਕ ਚੀਜ਼ ਤੁਹਾਡੇ ਕੋਲ ਘਟ ਰਹੀ ਹੈ। ਤਾਈਓ ਤੇ ਸਿਆਣੇ ਕਹਿੰਦੇ ਵੀ ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ। ਸਵਾਸ ਸਵਾਸ ਕਰਕੇ, ਦਿਨ ਦਿਨ ਕਰਕੇ, ਘੜੀ ਘੜੀ ਕਰਕੇ ਉਮਰ ਘਟਦੀ ਜਾ ਰਹੀ ਹੈ। ਕਹਿਣ ਲੱਗੇ ਔਦ ਘਟੈ ਦਿਨ ਸਰੈ ਨਾਰੇ, ਦਿਨ ਅਤੇ ਰਾਤ ਕਰਕੇ ਉਮਰ ਘਟਦੀ ਹੈ। ਮਨ ਗੁਰ ਮਿਲ ਕਾਜ ਸਵਾਰੇ। ਗੁਰੂ ਨੂੰ ਮਿਲ ਕੇ ਕਿਵੇਂ ਕਰਨਾ ਹੈ ਆਪਾਂ ਪਿਛਲੇ ਦਿਨਾਂ 'ਚ ਵਾਚਿਆ ਹੋਇਆ। ਅਜੇ ਵੀ ਸਮਾਂ ਹੈ, ਤੂੰ ਗੁਰੂ ਨੂੰ ਮਿਲ ਕੇ ਆਪਣਾ ਕਾਰਜ ਸਵਾਰ। ਤੇ ਮੈਂ ਇੱਥੇ ਬੇਨਤੀ ਕਰਾਂ, ਗੁਰੂ ਨੂੰ ਮਿਲਣ ਦਾ ਮਤਲਬ ਆਹ ਸਰੀਰਕ ਮੁਦਰਾ ਨਹੀਂ। ਆਪਾਂ ਸਾਰੇ ਗੁਰੂ ਕੋਲ ਬੈਠੇ, ਤੁਸੀਂ ਆਖੋਗੇ ਵੀ ਆਪਾਂ ਤੇ ਗੁਰੂ ਨੂੰ ਮਿਲੇ ਹੋਏ ਹਾਂ। ਨਹੀਂ, ਗੁਰੂ ਨੂੰ ਮਿਲਣ ਦਾ ਭਾਵ ਹੈ ਤੇਰਾ ਜਿਹੜਾ ਮਨ ਉਹ ਗੁਰੂ ਦੇ ਚਰਨਾਂ 'ਚ ਟਿਕ ਜਾਵੇ, ਜਿਵੇਂ ਮੈਂ ਹੁਣੇ ਬੇਨਤੀ ਕੀਤੀ ਹੈ। ਤੇ ਬਹੁਤ ਘੱਟ ਹੁੰਦਾ ਹੈ। ਮੈਂ ਪਿਛਲੇ ਦਿਨਾਂ 'ਚ ਕਿਹਾ ਸੀ, ਅੰਮ੍ਰਿਤ ਬਾਣੀ ਨੇ ਇਹ ਨਿਰਣਾ ਦਿੱਤਾ ਹੈ ਕਿ ਜਿਹੜਾ ਨਾਮ ਜਪ ਲੈਂਦਾ ਹੈ, ਸੁਣ ਲੈਂਦਾ ਹੈ, ਉਹਦਾ ਦੁੱਖਾਂ ਤੋਂ ਨਾਸ਼ ਹੋ ਜਾਂਦਾ ਹੈ, ਦੁੱਖ ਉਹਦਾ ਖਹਿੜਾ ਛੱਡ ਜਾਂਦੇ ਨੇ। ਪਰ ਅੱਜ ਸਾਨੂੰ ਦੁੱਖ ਘੇਰੀ ਫਿਰਦੇ ਨੇ। ਇਹਦਾ ਭਾਵ ਹੈ ਕਿ ਅਜੇ ਅਸੀਂ ਪਰਮਾਤਮਾ ਦਾ ਨਾਮ ਨਹੀਂ ਸੁਣਿਆ। ਨਾਨਕ ਭਗਤਾਂ ਸਦਾ ਵਿਗਾਸ ਸੁਣਿਆ, ਦੁੱਖ ਪਾਪ ਕਾ ਨਾਸ। ਬਸ ਹੈ ਇਹ ਨੁਕਤਾ ਬੜਾ ਨਿੱਕਾ ਜਿਹਾ, ਪਰ ਇਹਨੂੰ ਸਮਝਣ ਲੱਗਿਆਂ ਜਾਂ ਇਹਨੂੰ ਅਪਲਾਈ ਕਰਨ ਲੱਗਿਆਂ ਜਿਹੜਾ ਉਹ ਮਨੁੱਖ ਦਾ ਜਿਹੜਾ ਦਿਮਾਗ ਦਾ ਦਹੀਂ ਬਣ ਜਾਂਦਾ ਜੀ। ਕਹਿ ਲਗੇ ਮਨ ਗੁਰ ਮਿਲ ਕਾਜ ਸਵਾਰੇ, ਕਹਿੰਦੇ ਗੁਰੂ ਨੂੰ ਮਿਲ ਕੇ ਕਾਜ ਸਵਾਰ ਲਾ। ਇਹ ਸੰਸਾਰ ਵਿਕਾਰ ਸੰਸੇ ਮਹਿ। ਸਤਿਗੁਰੂ ਕਹਿੰਦੇ ਐਵੇਂ ਹੀ, ਸੰਸੇ ਦਾ ਅਰਥ ਹੈ ਸਹਿਮ ਦੇ ਵਿੱਚ, ਐਵੇਂ ਸਾਰੇ ਸਹਿਮੇ ਫਿਰਦੇ ਨੇ। ਸਾਨੂੰ ਇੱਕ ਘੜੀ ਦਾ ਨਹੀਂ ਪਤਾ ਬੰਦੇ ਦਾ ਵੀ ਪਤਾ ਨਹੀਂ ਅਗਲਾ ਸਵਾਸ ਆਉਣਾ ਕਿ ਨਹੀਂ ਆਉਣਾ। ਚਿੰਤਾ ਅਸੀਂ ਕਈ ਸਾਲਾਂ ਦੀ ਲਾਈ ਫਿਰਦੇ ਹਾਂ। ਅੱਜ ਪੁਰਾਣੇ ਸਮਿਆਂ 'ਚ ਕੀ ਹੁੰਦਾ ਸੀ ਕਿ ਮਨੁੱਖ ਦੇ ਕੋਲੋਂ ਖਾਣ ਨੂੰ ਨਹੀਂ ਸੀ ਕੁਛ ਹੁੰਦਾ, ਇਹਨੂੰ ਖਾਣ ਦੀ ਚਿੰਤਾ ਹੁੰਦੀ ਸੀ ਕੱਲ੍ਹ ਦੀ ਰੋਟੀ ਕਿੱਥੋਂ ਆਉਣੀ ਹੈ। ਸਿਰ ਦੇ ਉੱਤੇ ਛੱਤ ਨਹੀਂ ਸੀ ਹੁੰਦੀ, ਮੀਂਹ ਪੈਂਦਾ ਸੀ ਤੇ ਤਾਂ ਚਿੰਤਾ ਹੁੰਦੀ ਸੀ ਕਿ ਮੀਂਹ 'ਚ ਲੁਕਣਾ ਕਿੱਥੇ ਹੈ। ਅੱਜ ਖਾਣ ਨੂੰ ਵੀ ਸਾਰਾ ਕੁਝ ਹੈ, ਛੱਤ ਵੀ ਹੈ, ਪਾਉਣ ਨੂੰ ਵੀ ਸਾਰਾ ਕੁਝ ਹੈ, ਫਿਰ ਵੀ ਮਨੁੱਖ ਚਿੰਤਾ ਦੇ ਵਿੱਚ ਡੁੱਬਿਆ ਫਿਰਦਾ ਹੈ।
ਅੱਜ ਪੈਸੇ ਦੀ ਕਿਸੇ ਕੋਲ ਕਮੀ ਨਹੀਂ, ਕੋਈ ਗਰੀਬ ਬੰਦਾ ਨਹੀਂ ਰਹਿ ਗਿਆ। ਆਪਣੇ ਮੁਤਾਬਕ ਹਰ ਕੋਈ ਜਿਹੜਾ ਸਿਰ ਵੀ ਵਧੀਆ ਲੁਕਾਉਂਦਾ ਹੈ ਤੇ ਰੋਟੀ ਵੀ ਵਧੀਆ ਖਾਂਦਾ ਹੈ, ਪਰ ਫਿਰ ਵੀ ਅਸੀਂ ਜਿਹੜੇ ਉਹ ਸਹਿਮ ਦੇ ਵਿੱਚ ਤੁਰੇ ਫਿਰਦੇ ਹਾਂ। ਤੇ ਮੈਂ ਇੱਕੋ ਬੇਨਤੀ ਕਰਾਂ ਗੁਰਮੁਖੋ, ਮਾਇਆ ਦਾ ਕੀ ਕਰੋਗੇ ਜੇ ਅੰਦਰ ਹੀ ਸਾਥ ਨਾ ਦਿੱਤਾ? ਤੇ ਜੇ ਬੰਦਾ ਅੰਦਰੋਂ ਵਿਲਕਦਾ ਹੀ ਰਿਹਾ, ਅੰਦਰੋਂ ਸਹਿਮ ਦੇ ਵਿੱਚ ਹੀ ਰਿਹਾ, ਤੇ ਉੱਥੇ ਪੈਸੇ ਵੀ ਕੰਮ ਨਹੀਂ ਆਉਂਦੇ। ਜਿਹੜੀ ਖੁਸ਼ੀ, ਜਿਹੜਾ ਸੁੱਖ ਤੁਹਾਨੂੰ ਅੰਦਰ ਨੇ ਦੇ ਦੇਣਾ ਨਾ, ਉਹ ਪੈਸਿਆਂ ਨੇ ਨਹੀਂ ਦੇਣਾ ਕਦੇ ਵੀ। ਪੈਸਿਆਂ ਦੀ ਖੁਸ਼ੀ ਕੁਝ ਘੜੀਆਂ ਦੀ ਹੁੰਦੀ ਹੈ, ਚੰਦ ਮਿੰਟਾਂ ਦੀ ਹੁੰਦੀ ਹੈ, ਪੈਸੇ ਵੀ ਖਤਮ ਹੋ ਜਾਂਦੇ ਨੇ ਤੇ ਖੁਸ਼ੀ ਵੀ ਮੁੱਕ ਜਾਂਦੀ, ਅੰਦਰ ਉੱਦਾਂ ਦਾ ਉੱਦਾਂ ਦਾ ਹੀ ਰਹਿੰਦਾ ਹੈ। ਨਿੱਕੀ ਜਿਹੀ ਉਦਾਹਰਨ ਦੇ ਦਿੰਦਾ, ਤੁਸੀਂ ਕਿਸੇ ਫੰਕਸ਼ਨ 'ਤੇ ਜਾਓ ਖੁਸ਼ੀ ਵਾਲੇ 'ਤੇ, ਉੱਥੋਂ ਦਾ ਮਾਹੌਲ ਵੇਖ ਕੇ ਤੁਸੀਂ ਬੇਸ਼ੱਕ ਦੋ ਮਿੰਟ ਵਾਸਤੇ ਖੁਸ਼ ਹੋ ਜਾਓ, ਪਰ ਜੇ ਅੰਦਰੋਂ ਦੁਖੀ ਜੇ ਤੇ ਖੁਸ਼ੀ ਵਾਲੇ ਮਾਹੌਲ 'ਚ ਵੀ ਤੁਹਾਡਾ ਚਿਹਰਾ ਉਤਰਿਆ ਹੀ ਰਹੇਗਾ। ਸਤਿਗੁਰੂ ਕਹਿੰਦੇ ਸੰਸਾਰ ਐਵੇਂ ਤੁਰੇ ਫਿਰਦੇ ਨੇ, ਬਸ ਸਹਿਸ ਦੇ ਵਿੱਚ ਤੁਰੇ ਫਿਰਦੇ ਨੇ, ਤੌਖਲਿਆਂ ਦੇ ਵਿੱਚ ਤੁਰੇ ਫਿਰਦੇ ਨੇ, ਸਾਰੇ ਸਹਿਮੇ ਸਹਿਮੇ ਨੇ। ਇਹ ਸੰਸਾਰ ਵਿਕਾਰ ਸੰਸੇ ਮਹਿ ਤਰਿਓ ਬ੍ਰਹਮ ਗਿਆਨੀ। ਇੱਥੇ ਬ੍ਰਹਮ ਗਿਆਨੀ ਦੇ ਅਰਥ ਬ੍ਰਹਮ ਗਿਆਨੀ ਅਵਸਥਾ ਨਹੀਂ, ਜਿਹੜਾ ਬ੍ਰਹਮ ਨੂੰ ਜਾਣ ਲੈਂਦਾ, ਇਹਦੇ ਅਰਥ ਇਉਂ ਕਰਨੇ ਨੇ। ਜਿਹਨੂੰ ਪਰਮਾਤਮਾ ਦੀ ਸਮਝ ਲੱਗ ਗਈ ਨਾ, ਜਿਹਨੂੰ ਪਰਮਾਤਮਾ ਬਾਰੇ ਪਤਾ ਲੱਗ ਗਿਆ, ਸਤਿਗੁਰੂ ਕਹਿੰਦੇ ਉਹ ਸੰਸਾਰ ਤੋਂ ਜਿਹੜਾ ਤਰ ਜਾਂਦਾ ਹੈ। ਜਿਸੈ ਜਗਾਏ ਪੀ ਆਵੈ ਇਹ ਰਸ ਅਕਥ ਕਥਾ ਤਿਨ ਜਾਨੀ। ਕਹਿੰਦੇ ਜਿਹਨੂੰ ਪਰਮਾਤਮਾ ਇਸ ਜਗਾਏ ਦਾ ਅਰਥ ਦੂਜਾ ਜਾਗਣਾ ਨਹੀਂ, ਇਸ ਮਾਇਆ ਦੀ ਨੀਂਦ ਤੋਂ ਸੁਚੇਤ ਕਰ ਦਿੰਦਾ। ਫਿਰ ਇਸ ਬੇਨਤੀ ਨੂੰ ਸੁਣਿਓ, ਅਸੀਂ ਬਾਣੀ ਪੜ੍ਹ ਰਹੇ ਹਾਂ, ਨਾਮ ਜਪ ਰਹੇ ਹਾਂ, ਗੁਰੂ ਕੋਲ ਆ ਰਹੇ ਹਾਂ, ਸੇਵਾ ਕਰ ਰਹੇ ਹਾਂ, ਸਿਮਰਨ ਸਾਰਾ ਕੁਝ ਚੱਲ ਰਿਹਾ ਹੈ, ਪਰ ਦੁੱਖ ਖਹਿੜਾ ਨਹੀਂ ਛੱਡ ਰਹੇ, ਮੁਸੀਬਤਾਂ ਦੂਰ ਨਹੀਂ ਹੋ ਰਹੀਆਂ। ਉਹਦਾ ਕਾਰਨ ਪਤਾ ਕੀ ਹੈ? ਜਿਹਨੇ ਆਉਣਾ ਸੀ ਉਹ ਨਹੀਂ ਆਉਂਦਾ। ਫਿਰ ਸੁਣਿਓ, ਜਿਹਨੇ ਗੁਰੂ ਕੋਲ ਆਉਣਾ ਸੀ ਨਾ, ਉਹ ਨਹੀਂ ਆਇਆ। ਆਉਣਾ ਸੀ ਮਨ ਨੇ, ਮੈਂ ਸਰੀਰ ਨੂੰ ਲੈ ਕੇ ਆ ਗਿਆ, ਸਰੀਰ ਗੁਰੂ ਕੋਲ ਬੈਠਾ ਰਿਹਾ, ਮਨ ਫਿਰ ਦੁੱਖਾਂ ਦੇ ਵਿੱਚ ਬੈਠਾ ਹੋਇਆ ਹੈ। ਸਰੀਰ ਬਾਣੀ ਪੜ੍ਹੀ ਜਾ ਰਿਹਾ, ਸਰੀਰ ਸੇਵਾ ਕਰੀ ਜਾ ਰਿਹਾ, ਸਰੀਰ ਨਾਮ ਜਪੀ ਜਾ ਰਿਹਾ, ਦਵਾਈ ਤੇ ਜਿਹੜੀ ਮਨ ਨੇ ਖਾਣੀ ਸੀ। ਇਸ ਕਰਕੇ ਸਤਿਗੁਰੂ ਕਹਿੰਦੇ ਇਸ ਗੱਲ ਨੂੰ ਸਮਝਣ ਦਾ ਯਤਨ ਕਰੋ। ਮੈਂ ਬੇਨਤੀ ਕਰਾਂ ਗੁਰਮੁਖੋ, ਜੇ ਮਨ ਨੂੰ ਮਨ ਨੂੰ ਨਹੀਂ ਸਾਂਭਦੇ ਤੁਸੀਂ ਤੇ ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾਇਓ, ਮਾਫ ਕਰਿਓ, ਬਾਣੀ ਕਹਿੰਦੀ ਹੈ ਪੜ੍ਹ ਪੜ੍ਹ ਗੱਡੀ ਲੱਦੀਆਂ, ਪੜ੍ਹ ਪੜ੍ਹ ਭਰੀਐ ਸਾਥ, ਉਹਦੇ ਨਾਲ ਦੁੱਖ ਨਹੀਂ ਖਤਮ ਹੋਣਗੇ। ਇਹ ਮਨ ਦੀ ਦਵਾਈ ਹੈ, ਮਨ ਤੱਕ ਖੁਰਾਕ ਪਹੁੰਚਾਉਣੀ ਪੈਣੀ ਤੁਹਾਨੂੰ, ਮਨ ਨੂੰ ਸਮਝਾਉਣਾ ਹੀ ਪੈਣਾ ਹੈ। ਇਹ ਇਹ ਸਮਝਣ ਵਾਸਤੇ ਹੀ ਨੇ। ਕਥਾ ਹੁੰਦੀ ਹੈ, ਕੀਰਤਨ ਹੁੰਦਾ ਹੈ, ਬਾਣੀ ਪੜ੍ਹੀ ਜਾਂਦੀ, ਪਾਠ ਕੀਤਾ ਜਾਂਦਾ, ਇਹ ਸਾਰਾ ਮਨ ਦੇ ਵਾਸਤੇ ਹੀ ਹੈ ਜੀ। ਜਿੱਦਣ ਮਨ ਸਮਝ ਗਿਆ ਤੇ ਮਨ ਤੂੰ ਜੋਤ ਸਰੂਪ ਹੈ, ਉਹ ਤੇ ਫਿਰ ਰੱਬ ਦਾ ਰੂਪ ਹੋ ਗਿਆ, ਫਿਰ ਕਿਹੜੀ ਬੰਦਾ ਅਭੇਦ ਹੋ ਗਿਆ, ਫਿਰ ਤੇ ਸਾਰਾ ਕੁਝ ਖਤਮ ਹੋ ਗਿਆ।
ਇਹ ਸਾਰਾ ਕੁਝ ਗੁਰੂ ਘਰ ਆਉਣਾ ਜਾਣਾ, ਜੋ ਵੀ ਸਾਡਾ ਧਾਰਮਿਕ ਕਰਮ ਨੇ, ਇਹ ਮਨ ਨੂੰ ਸਮਝਾਉਣ ਵਾਸਤੇ ਨੇ। ਸਤਿਗੁਰੂ ਕਹਿੰਦੇ ਜਿਸੈ ਜਗਾਏ, ਜਿਹਨੂੰ ਰੱਬ ਜਗਾ ਦਿੰਦਾ ਹੈ ਨਾ ਇਸ ਮਾਇਆ ਦੀ ਨੀਂਦ ਚੋਂ, ਜਿਸੈ ਜਗਾਏ ਪੀ ਆਵੈ ਇਹ ਰਸ, ਇਹ ਨਾਮ ਦਾ ਰਸ ਪਿਆਉਂਦਾ ਹੈ। ਅਕਥ ਕਥਾ ਤਿਨ ਜਾਣੀ, ਅਕਥ ਦਾ ਅਰਥ ਹੈ ਜਿਹੜੀ ਕਥਨ ਨਾ ਕੀਤੀ ਜਾ ਸਕੇ। ਉਹ ਰੱਬ ਦੇ ਘਰ ਦੇ ਗੁੱਝੇ ਭੇਦ ਜਿਹੜਾ ਹੈ ਉਹ ਸਮਝ ਜਾਂਦਾ ਹੈ। ਜਿਸੈ ਜਗਾਏ ਪੀ ਆਵੇ ਇਹ ਰਸ ਅਕਥ ਕਥਾ ਤਿਨ ਜਾਣੀ। ਅੱਗੇ ਕਹਿ ਲਗੇ ਜਾ ਕਉ ਆਏ, ਜਿਹੜੇ ਕੰਮ ਵਾਸਤੇ ਆਏ ਆ। ਸਾਡੀ ਅੱਜ ਭੱਜ ਦੌੜ ਬੜੀ ਹੈ। ਫਿਰ ਇੱਕ ਗੱਲ ਚੇਤਾ ਰੱਖਿਓ, ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਕੋਈ ਮਾੜੀ ਗੱਲ ਨਹੀਂ ਤੇ ਗੁਰਮਤਿ ਨੇ ਕਿਤੇ ਮਨਾ ਨਹੀਂ ਕੀਤਾ ਹੋਇਆ। ਬੱਚਿਆਂ ਨੂੰ ਪੜ੍ਹਨਾ ਚਾਹੀਦਾ ਹੈ, ਸਾਨੂੰ ਨੌਕਰੀ ਕਰਨੀ ਚਾਹੀਦੀ, ਆਪਣੀ ਜ਼ਿੰਦਗੀ ਉਹ ਸੈੱਟ ਕਰਨੀ ਸਾਰਿਆਂ ਨੇ ਕਰਨੀ ਹੈ। ਇਹ ਗੁਰਮਤਿ ਦਾ ਸਿਧਾਂਤ ਹੈ, ਕਿਰਤ ਕਰੋ ਸਭ ਤੋਂ ਪਹਿਲਾਂ ਸਤਿਗੁਰਾਂ ਨੇ ਸਾਨੂੰ ਸਮਝਾਇਆ ਹੋਇਆ ਹੈ। ਪਰ ਇਹ ਨਾ ਹੋਵੇ ਕਿ ਤੁਸੀਂ ਕਿਰਤ ਵਾਲੇ ਪਾਸੇ ਇੰਨੇ ਕੁ ਜ਼ਿਆਦਾ ਭੱਜ ਜਾਓ, ਇੰਨੇ ਕੁ ਜ਼ਿਆਦਾ ਭੱਜ ਜਾਓ ਕਿ ਅੰਦਰ ਖਾਲੀ ਦਾ ਖਾਲੀ ਰਹਿ ਜਾਵੇ। ਅੱਜ ਇਹੋ ਤੇ ਕਾਰਨ ਹੈ। ਪੁਰਾਣੇ ਸਮੇਂ 'ਚ ਇੰਨੀਆਂ ਡਿਗਰੀਆਂ ਨਹੀਂ ਸੀ ਹੁੰਦੀਆਂ, ਪਰ ਲੋਕ ਸੁਖੀ ਸਨ। ਅੱਜ ਵਿੱਦਿਆ ਜ਼ਿਆਦੀ ਹੋ ਗਈ ਹੈ, ਪਰ ਲੋਕ ਅੰਦਰੋਂ ਦੁਖੀ ਦੇ ਦੁਖੀ ਨੇ। ਮੈਂ ਅਕਸਰ ਕਹਿੰਦਾ ਨਾ, ਸਾਡੀ ਜ਼ਿੰਦਗੀ ਦੀ ਪਰਿਭਾਸ਼ਾ ਆਪੋ ਆਪਣੀ ਹੈ। ਕਦੀ ਬਹਿ ਕੇ ਆਪਣੇ ਮਨ ਨੂੰ ਪੁੱਛਿਓ ਕਿ ਮਨਾ, ਤੇਰੀ ਜ਼ਿੰਦਗੀ ਦੀ ਪਰਿਭਾਸ਼ਾ ਤੂੰ ਚਾਹੁੰਨਾ ਕੀ ਹੈ, ਤੂੰ ਚਾਹੁੰਨਾ ਕੀ ਹੈ? ਤੇ ਅੰਦਰ ਆਖੇਗਾ ਮੈਂ ਸੁੱਖ ਚਾਹੁੰਨਾ ਹੈ। ਤੇ ਫਿਰ ਉਸ ਵਾਲੇ ਪਾਸੇ ਨੂੰ ਸਤਿਗੁਰੂ ਕਹਿੰਦੇ ਜੇ ਸੁੱਖ ਚਾਹੁੰਨਾ ਹੈ ਨਾ, ਤੇ ਫਿਰ ਲੱਭ ਕਿਹੜੇ ਕੰਮ ਆਇਆ ਹੈ? ਜਾ ਕਉ ਆਏ, ਜਿਹੜੇ ਕੰਮ ਵੱਲ ਆਏ ਹੋ, ਸੋਈ ਬਿਹਾਜੋ, ਉਹਨੂੰ ਕਰਨਾ ਕਰੋ ਨਾ। ਫਿਰ ਸੁੱਖ ਨਾਮ ਚੋਂ ਨਿਕਲਣਾ, ਦੁਨੀਆ 'ਚ ਕਿਸੇ ਚੀਜ਼ 'ਚੋਂ ਸੁੱਖ ਨਹੀਂ ਮਿਲੇਗਾ। ਜਾ ਕਉ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ। ਇਹਨੂੰ ਸਮਝੀਏ, ਹਰ ਗੁਰ ਤੇ, ਹਰੀ ਅਕਾਲ ਪੁਰਖ ਵਾਹਿਗੁਰੂ, ਗੁਰੂ ਦੇ ਰਾਹੀਂ, ਗੁਰ ਤੇ ਅਰਥ ਦਾ ਅਰਥ ਕਰਾਂਗੇ ਗੁਰੂ ਦੇ ਰਾਹੀਂ, ਮਨੇ ਬਸੇਰਾ ਮਨ ਦੇ ਵਿੱਚ ਆਣ ਕੇ ਵਸ ਜਾਂਦਾ ਏ। ਅੱਗੇ ਕੀ ਹੈ? ਨਿਜ ਘਰ ਮਹਿਲ ਪਾਵੋ ਸੁਖ ਸਹਿਜੇ। ਕਹਿੰਦੇ ਤੁਸੀਂ ਆਪਣੇ ਨਿੱਜ ਘਰ ਦੇ ਵਿੱਚ ਜਾ ਕੇ ਟਿਕ ਜਾਓਗੇ। ਇਹ ਜਿਹੜੀ ਪੰਕਤੀ ਸਤਿਗੁਰੂ ਕਹਿ ਰਹੇ ਨੇ ਨਾ, ਜਨਮ ਮਰਨ ਕਾ ਇਹ ਜੱਗ ਬਪੁੜ। ਹੁਣ ਜਨਮ ਮਰਨ ਦਾ ਚੱਕਰ ਕਿਵੇਂ ਪਿਆ? ਨਿੱਕੀ ਜਿਹੀ ਉਦਾਹਰਨ ਦੇ ਦਿੰਦਾ, ਰਿਪੀਟ ਹੋ ਜਾਣੀ, ਇਸੇ ਕਥਾ 'ਚ ਪਹਿਲਾਂ ਵੀ ਗੱਲ ਕੀਤੀ ਹੈ। ਮੰਨ ਲਓ ਮਨੁੱਖ ਆਪਣੇ ਘਰੋਂ ਤੁਰਿਆ, ਆਪਣਾ ਐਡਰੈਸ ਭੁੱਲ ਗਿਆ। ਕਈਆਂ ਨੂੰ ਜਿਹੜੀ ਭੁੱਲਣ ਦੀ ਬਿਮਾਰੀ ਹੁੰਦੀ ਹੈ, ਯਾਦਾਸ਼ਤ ਵੀਕ ਹੁੰਦੀ ਕਈਆਂ ਦੀ। ਘਰੋਂ ਤੁਰਿਆ ਤੇ ਐਡਰੈਸ ਭੁੱਲ ਗਿਆ। ਹੁਣ ਬੰਦਾ ਆਪਣੇ ਘਰ ਦਾ ਮਾਲਕ ਹੈ, ਉਹਨੂੰ ਕਿਸੇ ਨੇ ਘਰ ਚੋਂ ਕੱਢਿਆ ਨਹੀਂ, ਉਹ ਆਇਆ ਸੀ ਘੁੰਮਣ ਫਿਰਨ ਜਾਂ ਕਿਸੇ ਕੰਮ ਆਇਆ ਸੀ। ਅਸੀਂ ਵੀ ਘਰਾਂ ਚੋਂ ਰੋਜ਼ ਜਾਂਦੇ ਹਾਂ। ਐਡਰੈਸ ਭੁੱਲਣ ਕਰਕੇ, ਪਤਾ ਭੁੱਲਣ ਕਰਕੇ, ਜੇ ਪਤਾ ਭੁੱਲ ਗਿਆ ਆਪਣੀ ਪਛਾਣ ਵੀ ਭੁੱਲ ਗਈ। ਹੈ ਬਾਦਸ਼ਾਹ ਸੀ, ਘਰੋਂ ਨਿਕਲਿਆ, ਜਦੋਂ ਆਪਣੇ ਆਪ ਨੂੰ ਭੁੱਲ ਕੇ ਬਹਿ ਗਿਆ, ਦਰ ਦਰ ਤੇ ਠੋਕਰਾਂ ਖਾਣ ਵਾਸਤੇ ਨੌਕਰ ਬਣਨ ਲਈ ਮਜਬੂਰ ਹੋਣਾ ਪੈ ਗਿਆ। ਬਸ ਜਦੋਂ ਪਤਾ ਮਿਲ ਗਿਆ ਨਾ, ਵਾਪਸ ਚਲਾ ਗਿਆ, ਉਹ ਘਰ ਜਾਵੇਗਾ, ਰਹਿਣਾ ਉਹਨੇ ਬਾਦਸ਼ਾਹ ਦਾ ਬਾਦਸ਼ਾਹ ਹੀ ਹੈ।
ਬਸ ਪਤੇ ਨੂੰ ਜਿਹੜਾ ਉਹਨੂੰ ਚੇਤਾ ਰੱਖਣਾ ਹੈ। ਮਨੁੱਖ ਜਿਹੜਾ ਉਹ ਜੀਵ ਆਤਮਾ ਪਰਮਾਤਮਾ ਦੀ ਅੰਸ਼ ਹੈ, ਰਹਿਣੀ ਉਹ ਪਰਮਾਤਮਾ ਦੀ ਹੈ, ਪਰ ਸਿਰਫ ਅਸੀਂ ਆਪਣਾ ਪਤਾ ਭੁੱਲੇ ਹੋਏ ਆ, ਸਿਰਫ ਪਰਮਾਤਮਾ ਦਾ ਨਾਮ ਭੁੱਲੇ ਹੋਏ ਆ। ਉਹਨੂੰ ਜਪ ਕੇ ਉਹ ਪਤਾ ਲੈ ਕੇ ਜਦੋਂ ਤੁਸੀਂ ਪਰਮਾਤਮਾ 'ਚ ਅਭੇਦ ਹੋ ਜਾਓਗੇ, ਰਹਿਣੀ ਆਤਮਾ ਨਹੀਂ ਕਦੀ ਵੀ ਮਲੀਨ ਹੁੰਦੀ, ਰਹਿਣਾ ਫਿਰ ਇੰਨੇ ਨਿਰਮਲ ਦਾ ਨਿਰਮਲ ਹੀ ਹੈ। ਮਨ ਮਲੀਨ ਹੁੰਦਾ ਏ, ਤਨ ਮਲੀਨ ਹੁੰਦਾ ਏ, ਆਤਮਾ ਨਹੀਂ ਮਲੀਨ ਹੁੰਦੀ। ਆਤਮਾ ਤੇ ਬਾਦਸ਼ਾਹ ਹੈ, ਉਹ ਤੇ ਪਰਮਾਤਮਾ ਪਹਿਲਾਂ ਕਹਿ ਚੁੱਕਾ ਹੈ, ਉਹ ਪਰਮਾਤਮਾ ਦਾ ਰੂਪ ਹੈ। ਇਸ ਕਰਕੇ ਸਤਿਗੁਰੂ ਜੀ ਜਿਹੜੀ ਗੱਲ ਸਮਝਾ ਰਹੇ ਨੇ, ਕਹਿਣਗੇ ਜਨਮ ਮਰਨ ਕਉ ਇਹ ਜਗ ਬਪੁੜੋ, ਇਹ ਸੰਸਾਰ ਜਨਮ ਮਰਨ ਦੇ ਚੱਕਰਾਂ 'ਚ ਪੈ ਗਿਆ। ਕਿਉਂ ਪਿਆ? ਕਿਉਂਕਿ ਇਹਨੇ ਆਪਣਾ ਪਤਾ ਭੁੱਲ ਗਿਆ। ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿਣ ਲੱਗੇ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ। ਪਹਿਲੀ ਪੰਕਤੀ ਪੜ੍ਹ ਦੇਵਾਂ, ਜਾ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨੇ ਬਸੇਰਾ। ਜਿਹੜਾ ਕੰਮ ਕਰਨ ਆਇਆ ਨਾ ਉਹਦੇ 'ਚ ਕਾਮਯਾਬ ਹੋ, ਜਦੋਂ ਹੋ ਗਿਆ ਪਰਮਾਤਮਾ ਤੇਰੇ ਹਿਰਦੇ 'ਚ ਵਸ ਜਾਏਗਾ। ਪਰਮਾਤਮਾ ਆ ਗਿਆ, ਐਡਰੈਸ ਮਿਲ ਗਿਆ। ਕਹਿੰਦੇ ਨਿਜ ਘਰ ਮਹਿਲ, ਨਿਜ ਦਾ ਅਰਥ ਆਪਣਾ, ਆਪਣੇ ਘਰ 'ਚੋਂ ਤੈਨੂੰ ਕੋਈ ਨਹੀਂ ਕੱਢੇਗਾ। ਕਿਤੇ ਜਾਣਾ ਹੈ, ਕਿਤੇ ਕਿਸੇ ਦੇ ਕਿਰਾਏ 'ਤੇ ਰਹਿਣਾ ਹੈ ਜਾਂ ਰਿਸ਼ਤੇਦਾਰ ਦੇ ਜਾਣਾ, ਉਹ ਬੰਦਾ ਕਹਿ ਦਿੰਦਾ ਵੀ ਤੁਸੀਂ ਜਾਣਾ ਕਦੋਂ ਹੈ। ਆਪਣੇ ਘਰ 'ਚੋਂ ਕੋਈ ਨਹੀਂ ਕਹਿੰਦਾ ਹੁੰਦਾ। ਇਸ ਕਰਕੇ ਸਤਿਗੁਰੂ ਕਹਿੰਦੇ ਉਸ ਘਰ 'ਚ ਪਹੁੰਚ ਜਾਏਗਾ ਜਿੱਥੋਂ ਫਿਰ ਜਦੋਂ ਘਰੋਂ ਹੀ ਨਹੀਂ ਨਿਕਲਣਾ, ਫਿਰ ਜਨਮ ਮਰਨ ਕਿਹੜਾ ਰਹਿ ਗਿਆ ਜੀ ਮਗਰ। ਜਨਮ ਮਰਨ ਤੇ ਬਾਹਰ ਹੈ ਨਾ, ਭਟਕਣਾ ਤੇ ਬਾਹਰ ਹੈ ਘਰ ਤੋਂ। ਘਰੋਂ ਨਿਕਲਿਆ ਤੇ ਮੁਸੀਬਤਾਂ ਆ ਗਈਆਂ, ਕਦੀ ਗਲੀ ਦੇ ਵਿੱਚੋਂ ਕੁੱਤੇ ਪੈ ਗਏ, ਕਦੀ ਮੀਂਹ ਪੈ ਗਿਆ, ਉੱਤੇ ਬੰਦਾ ਭਿੱਜ ਗਿਆ, ਕਦੀ ਧੁੱਪ ਲੱਗੀ, ਸੇਕ ਲੱਗਿਆ, ਠੰਡ ਆਈ ਤੇ ਠੰਡਾ ਠੰਡ ਲੱਗਣ ਲੱਗ ਪਈ। ਘਰੋਂ ਬਾਹਰ ਨਿਕਲੋਗੇ ਮੁਸੀਬਤਾਂ, ਘਰ ਦੇ ਵਿੱਚ ਤੇ ਕੋਈ ਮੁਸ਼ਕਲ ਨਹੀਂ, ਆਰਾਮ ਨਾਲ ਛੱਤ ਥੱਲੇ ਬੈਠੇ ਆ। ਜਦੋਂ ਰੱਬ ਦੇ ਨਾਲੋਂ ਟੁੱਟੋਗੇ ਉਦੋਂ ਦੁੱਖ ਨੇ, ਉਦੋਂ ਸੁੱਖ ਨੇ, ਉਦੋਂ ਮੁਸ਼ਕਲਾਂ ਨੇ, ਉਦੋਂ ਖੁਸ਼ੀ ਹੈ, ਉਦੋਂ ਗਮੀ ਹੈ। ਜਦੋਂ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ ਉੱਥੇ ਆਨੰਦ ਹੀ ਆਨੰਦ, ਉੱਥੇ ਕੁਛ ਨਹੀਂ ਮਗਰ ਰਹਿ ਜਾਂਦਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਕਹਿੰਦੇ ਬੜੇ ਆਰਾਮ ਦੇ ਨਾਲ ਤੂੰ ਆਪਣੇ ਨਿੱਜ ਘਰ 'ਚ ਚਲਿਆ ਜਾਏਗਾ। ਅੱਗੇ ਸ਼ਬਦ ਹੈ ਜੀ ਬਹੁਰ ਨਾ ਹੋਏਗੋ ਫੇਰਾ, ਕਹਿੰਦੇ ਦੁਬਾਰਾ ਨਹੀਂ ਆਉਣਾ ਪੈਣਾ। ਇੱਕ ਵਾਰੀ ਘਰ ਚਲਾ ਗਿਆ ਨਾ, ਜਿਹੜਾ ਕੰਮ ਕਰਨ ਆਪਾਂ ਜਾਂਦੇ ਹਾਂ, ਸਵੇਰ ਤੋਂ ਬੰਦਾ ਘਰ ਘਰੋਂ ਨਿਕਲਦਾ ਏ, ਰਾਤ ਨੂੰ ਘਰ ਚਲਿਆ ਜਾਂਦਾ, ਬਸ ਫਿਰ ਦਿਹਾੜੀ ਮੁੱਕ ਜਾਂਦੀ ਏ, ਫਿਰ ਉਹਨੂੰ ਕੀ ਲੋੜ ਹੈ ਘਰੋਂ ਨਿਕਲਦੀ, ਹੁਣ ਘਰ ਬਹਿ ਕੇ ਆਰਾਮ ਨਾਲ ਖਾਂਦਾ ਏ। ਅਸੀਂ ਆਪਣੇ ਨਿੱਜ ਘਰ ਤੋਂ ਆਏ ਹਾਂ, ਜਿੱਦਣ ਨਿੱਜ ਘਰ 'ਚ ਚਲ ਗਏ ਦੁਬਾਰਾ ਨਿਕਲਣ ਦੀ ਲੋੜ ਨਹੀਂ। ਬਹੁਰ ਨਾ ਹੋਏਗੋ ਫੇਰਾ, ਦੁਬਾਰਾ ਨਹੀਂ ਆਵੇਗਾ। ਇਸ ਕਰਕੇ ਅੰਤਰਜਾਮੀ ਪੁਰਖ ਵਿਧਾਤੇ ਹੀ, ਅੰਤਰ ਦੀ ਜਾਣਨ ਵਾਲੇ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲੇ ਪ੍ਰਭੂ ਜੀਓ, ਸ਼ਰਧਾ ਮਨ ਕੀ ਪੂਰੇ, ਮੇਰੇ ਮਨ ਦੀ ਇੱਕ ਤਾਂਘ ਪੂਰੀ ਕਰਦੇ ਕੀ ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ, ਸੰਤਾਂ ਦੀ ਧੂੜੀ ਬਖਸ਼। ਕਾਹਦੇ ਵਾਸਤੇ? ਈਹਾ ਖਾੜ ਚਲੋ ਹਰ ਲਾਹਾ। ਇਹ ਵੇਖੋ ਸੰਤ ਤੋਂ ਸ਼ੁਰੂ ਤੇ ਸੰਤ ਤੇ ਸਮਾਪਤ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਸਾਧੂ ਸੰਤਾਂ ਦੀ ਸੇਵਾ ਕਰਨੀ ਹੈ ਨਾ, ਤੇ ਉਹ ਕਰ ਲੱਭੂ ਤੇ ਫੇਰ ਹੀ ਕਰਨੀ ਹੈ, ਪਖੰਡੀਆਂ ਦੀ ਥੋੜ੍ਹੀ ਕਰਨੀ ਹੈ। ਇਸ ਕਰਕੇ ਅਖੀਰ ਤੇ ਕਿਹਾ, ਪਾਤਸ਼ਾਹ ਕਿਰਪਾ ਕਰੀ, ਜਿਹੜੀ ਸੇਵਾ ਕਰਨ ਨੂੰ ਤੂੰ ਕਿਹਾ ਨਾ, ਉਹ ਮੈਨੂੰ ਮਿਲਾ ਦੇ। ਮੋਕੋ ਕਰ ਸੰਤਨ ਕੀ ਧੂਰੇ, ਉਹਨਾਂ ਦੀ ਚਰਨ ਧੂੜੀ ਦੇ, ਤਾਂ ਮੈਂ ਉਹ ਨਾਮ ਜਪ ਕੇ ਉਹਨਾਂ ਦੀ ਸੇਵਾ ਕਰਕੇ ਤੇ ਆਪਣੇ ਨਿੱਜ ਘਰ 'ਚ ਪਹੁੰਚ ਜਾਵਾਂ। ਇੱਥੇ ਸਤਿਗੁਰੂ ਜੀ ਕਹਿ ਰਹੇ ਨੇ, ਕਹਿਣ ਲੱਗੇ ਜਨਮ ਮਰਨ ਕਉ ਇਹ ਜੱਗ ਬੱਪੜੋ। ਇਹ ਸੰਸਾਰ ਜਿਹੜਾ ਚੇਤਾ ਰੱਖਿਓ ਜਨਮ ਮਰਨ ਦੇ ਚੱਕਰਾਂ 'ਚ ਪਿਆ ਰਹੇਗਾ। ਤੇ ਮਨ ਜਿੰਨਾ ਚਿਰ ਪਵਿੱਤਰ ਨਾ ਹੋਇਆ, ਮਨ ਜਿੰਨਾ ਚਿਰ ਸਮੇਂ ਤੋਂ ਬਾਹਰ ਨਾ ਨਿਕਲਿਆ, ਫਿਰ ਇਸ ਬੇਨਤੀ ਨੂੰ ਸਮਝੋ। ਦੋ ਸ਼ਬਦ ਮੈਂ ਆਰੰਭ 'ਚ ਵਰਤੇ ਨੇ, ਇੱਕ ਕਾਲ ਹੈ, ਇੱਕ ਅਕਾਲ ਹੈ। ਸਾਡੀ ਮਿਹਨਤ ਸਿਰਫ ਇੰਨੀ ਹੈ, ਅਸੀਂ ਮਨ ਨੂੰ ਕਾਲ ਚੋਂ ਕੱਢ ਕੇ ਤੇ ਅਕਾਲ 'ਚ ਖੜਨਾ ਹੈ। ਜਦੋਂ ਤੁਸੀਂ ਉੱਥੇ ਪਹੁੰਚ ਜਾਂਦੇ ਜੇ ਤੇ ਉੱਥੇ ਫਿਰ ਸਤਿਗੁਰੂ ਕਹਿੰਦੇ ਨੇ ਕਿਸੇ ਵੀ ਚੀਜ਼ ਦੀ ਕਮੀ ਨਹੀਂ। ਜਦੋਂ ਮਨੁੱਖ ਅਕਾਲ 'ਚ ਅਭੇਦ ਹੋ ਗਿਆ, ਫਿਰ ਕਾਲ ਉੱਥੇ ਆਪਣਾ ਅਸਰ ਨਹੀਂ ਕਰ ਸਕਦਾ। ਇਸ ਕਰਕੇ ਜਨਮ ਮਰਨ ਕਉ, ਜਨਮ ਅਤੇ ਮੌਤ ਦੇ ਵਿੱਚ ਇਹ ਜੱਗ ਬੱਪੜੋ, ਇਹ ਸੰਸਾਰ ਸਤਿਗੁਰੂ ਕਹਿੰਦੇ ਸਾਰਾ ਇਹਦੇ ਵਿੱਚ ਫਸਿਆ ਹੋਇਆ ਹੈ। ਇਨ ਦੂਜੈ ਭਗਤ ਵਿਸਾਰੀ ਜੀਉ, ਇਹਦੇ ਫਸਣ ਦਾ ਕਾਰਨ ਇਹ ਹੈ, ਇਹਨੇ ਪਰਮਾਤਮਾ ਦੀ ਭਗਤੀ ਭੁੱਲਿਆ ਹੋਇਆ ਹੈ। ਤੇ ਮੈਂ ਇੱਕ ਬੇਨਤੀ ਕਹਿ ਕੇ ਸਮਾਪਤੀ ਕਰਾਂ, ਬਾਕੀ ਦੀ ਵਿਆਖਿਆ ਕੱਲ੍ਹ ਨੂੰ। ਇੱਕ ਗੱਲ ਚੇਤਾ ਰੱਖਿਓ ਜੀ, ਆਪਣੇ ਸਵਾਸ ਦੇ ਉੱਤੇ ਧਿਆਨ ਦੇਣਾ ਸ਼ੁਰੂ ਕਰ ਦਿਓ, ਆਪਣੇ ਮਨ ਤੇ ਪਹਿਰਾ ਲਾ ਦਿਓ। ਬੰਦਾ ਸਿਕਿਉਰਿਟੀ ਲਾਉਂਦਾ ਹੈ ਨਾ ਆਪਣੇ ਘਰ ਤੇ, ਜਾਂ ਕੈਮਰੇ ਲਾਉਂਦਾ ਹੈ, ਹਰ ਥਾਂ ਤੇ ਆਪਾਂ ਸਿਕਿਉਰਿਟੀ ਦਾ ਇੰਤਜ਼ਾਮ ਕਰਦੇ, ਧਿਆਨ ਰੱਖਦੇ ਹਾਂ। ਆਪਣੇ ਮਨ ਦਾ ਧਿਆਨ ਰੱਖੋ ਕਿੱਥੇ ਜਾਂਦਾ ਹੈ। ਇਹ ਪਾਸਟ ਤੇ ਫਿਊਚਰ 'ਚ ਜਾਣਾ ਹੈ। ਜਦੋਂ ਜਾਣ ਲੱਗੇ ਜਾਂ ਤੁਹਾਨੂੰ ਦੁੱਖ ਦੇਵੇਗਾ, ਮੁਸ਼ਕਲਾਂ ਲਿਆ ਕੇ ਦੇਵੇਗਾ, ਉਦੋਂ ਇਹਨੂੰ ਚੁੱਕ ਕੇ ਪ੍ਰੈਜ਼ੈਂਟ ਕਰ ਦਿਓ। ਉਦੋਂ ਉਸੇ ਸਵਾਸ ਦੇ ਨਾਲ ਜਿਹੜੇ ਚਿੰਤਾ 'ਚ ਉਹਦੇ ਨਾਲ ਹੀ ਇੱਕ ਸੈਕਿੰਡ ਲੱਗਦਾ ਜੀ, ਤੁਸੀਂ ਗੁਰੂ ਗੁਰੂ ਜਪੋ। ਧਿਆਨ ਜਦੋਂ ਤੁਹਾਡਾ ਕੇਂਦਰਿਤ ਜਿਹੜਾ ਪ੍ਰੈਜ਼ੈਂਟ ਹੋ ਗਿਆ, ਉੱਥੇ ਫਿਰ ਦੁੱਖ ਸੁੱਖ ਨਹੀਂ ਰਵੇਗਾ, ਉੱਥੇ ਆਨੰਦ ਹੀ ਵੱਜ ਜਾਵੇਗਾ। ਦੁੱਖ ਵੀ ਭੁੱਲ ਜਾਏਗਾ, ਸੁੱਖ ਵੀ ਭੁੱਲ ਜਾਏਗਾ। ਸਤਿਗੁਰੂ ਕਹਿੰਦੇ ਇਹਦੇ ਦੁੱਖ ਸੁੱਖ ਹੋਣ ਦਾ ਕਾਰਨ ਇਹੋ ਹੈ, ਇਨ ਦੂਜੈ ਭਗਤ ਵਿਸਾਰੀ ਜੀਉ, ਇਹਨੇ ਪਰਮਾਤਮਾ ਦੀ ਭਗਤੀ ਭੁੱਲਿਆ ਹੋਇਆ ਹੈ। ਗੁਰੂ ਕਿਰਪਾ ਕਰੇ ਅਸੀਂ ਪਰਮਾਤਮਾ ਦੀ ਭਗਤੀ ਨੂੰ ਚੇਤਾ ਕਰੀਏ ਤੇ ਸਾਡਾ ਜਿਹੜਾ ਉਹ ਜਨਮ ਸਫਲ ਹੋ ਸਕੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਸਮੇਂ ਦੀ ਸਮਾਪਤੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਜੀ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਜਨਮ ਮਰਨ ਕਉ ਇਹ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤਾ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।